ਸਤਿ ਸ੍ਰੀ ਅਕਾਲ ਦੋਸਤੋ, ਮੈਂ Avtar Singh Mansa ਤੋਂ। ਸੋ ਮੇਰੇ ਨਾਲ ਮੇਰਾ ਛੋਟਾ ਭਰਾ ਵਿਸ਼ਾਲ, ਮੇਰਾ ਸਟੂਡੈਂਟ ਵੀ ਆ, ਇਹ ਮੇਰੇ ਨਾਲ ਜਾ ਰਿਹਾ। ਸੋ ਆਪਾਂ ਅੱਜ ਜਾ ਰਹੇ ਹਾਂ ਪਿੰਡ ਸੈਦੇਵਾਲਾ ਗੁਰੂ ਘਰ ਦੇ ਵਿੱਚ, ਜਿੱਥੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋੜਾ ਸਾਹਿਬ ਪਿਆ। ਸੋ ਵੀਡੀਓ ਨੂੰ ਦੇਖਦੇ ਰਹੋ ਤੇ ਨਾਲ ਬਲੌਗ ਦੇ ਬਣੇ ਰਹੋ ਜੀ। ਹਾਂਜੀ, ਵਿਸ਼ਾਲ ਨੇ ਮਾਰਿਆ ਮੋਟਰਸਾਈਕਲ ਤੇ ਕੱਪੜਾ, ਤਾਂ ਆਪਾਂ ਕਰਦੇ ਹਾਂ ਤਿਆਰੀ ਜਾਣ ਦੀ। ਨਾਲ ਦੇ ਨਾਲ ਬਲੌਗ ਦੇ ਬਣੇ ਰਹੋ ਜੀ। ਹੁਣ ਆਪਾਂ ਆ ਗਏ ਜੀ ਪੈਟਰੋਲ ਪੰਪ ਤੇ ਫਫੜੇ ਭਾਈ ਕੇ, ਵੀ ਇੱਕ ਇਤਿਹਾਸੀ ਥਾਂ। ਬਾਈ ਤੋਂ ਪਵਾਇਆ ਆਪਾਂ ਦੋ ਸੌ ਦਾ ਪੈਟਰੋਲ। ਸੋ ਦੇਖੋ, ਬਹੁਤ ਵਧੀਆ ਮੌਸਮ ਹੋ ਰਿਹਾ ਗਾ। ਮੱਕੀ ਬੀਜੀ ਪਈ ਹੈ, ਜੀਰੀਆਂ ਲੱਗੀਆਂ ਪਈਆਂ ਨੇ, ਮੱਕ ਵੱਡਾ ਵੱਡਾ ਹੋ ਰਿਹਾ, ਛੱਲੀਆਂ ਲੱਗੀਆਂ ਦਿਖ ਰਹੀਆਂ ਨੇ। ਸੋ ਕਿ ਇੱਥੇ ਵੀ ਕਦੇ ਆਪਾਂ ਆਵਾਂਗੇ, ਦਿਖਾਵਾਂਗੇ। ਇੱਥੇ ਵੀ ਗੁਰੂ ਘਰ ਇਤਿਹਾਸੀ ਬਣਿਆ ਹੋਇਆਗਾ, ਭਾਈ ਬਹਿਲੋ ਸਭ ਤੋਂ ਪਹਿਲੋਂ। ਸੋ ਹੁਣ ਆਪਾਂ ਅੱਗੇ ਚਾਲੇ ਪਾਉਣੇ ਆ ਜੀ।
ਉਹ ਬੋਰਡ ਲੱਗਿਆ ਪਿਆ।
ਹਾਂਜੀ ਹਾਂਜੀ, ਉਹ ਬੋਰਡ ਲੱਗਿਆ ਪਿਆ ਉੱਥੇ, ਭਾਈ ਬਹਿਲੋ ਸਭ ਤੋਂ ਪਹਿਲੋਂ। ਇਹ ਵੀ ਇਤਿਹਾਸੀ ਜਗ੍ਹਾ ਗੀ, ਇੱਥੇ ਵੀ ਕਦੇ ਆਪਾਂ ਆਵਾਂਗੇ। ਸੋ ਹੁਣ ਆਪਾਂ ਅੱਗੇ ਵਧਦੇ ਹਾਂ ਜੀ। ਆਪਾਂ ਬੁਢਲਾਡੇ ਐਂਟਰ ਕਰ ਗਏ, ਉਸ ਤੋਂ ਬਾਅਦ ਆਪਾਂ ਜਾਵਾਂਗੇ ਕਲਾਣਾ ਪਿੰਡ ਦੇ ਵਿੱਚ। ਉਸ ਤੋਂ ਬਾਅਦ ਆਪਾਂ ਸਤੀ ਕੇ ਹੁੰਦੇ ਹੋਏ ਜਾਵਾਂਗੇ ਆਪਾਂ ਸੈਦੇ ਵਾਲੇ ਪਿੰਡ ਦੇ ਵਿੱਚ। ਹੁਣ ਆਪਾਂ ਪਹੁੰਚ ਗਏ ਪਿੰਡ ਕਲਾਣੇ ਦੇ ਵਿੱਚ, ਜਾਨੀ ਕਿ ਮੇਰੇ ਸਹੁਰੇ ਪਿੰਡ। ਚੱਲਦੇ ਹਾਂ ਆਪਾਂ ਅੰਦਰ। ਐਂਟਰ ਕਰਦਿਆਂ ਹੀ ਸਭ ਤੋਂ ਪਹਿਲਾਂ ਸਾਨੂੰ ਮਿਲੀ ਸਾਡੀ ਰੌਕੀ। ਆਹ ਦੇਖੋ, ਅੰਦਰ ਪਹੁੰਚੇ, ਘਰੇ ਕੋਈ ਦਿਖ ਨਹੀਂ ਰਿਹਾ। ਹਾਂਜੀ, ਸਤਿ ਸ੍ਰੀ ਅਕਾਲ। ਆ ਦੇਖੋ, ਸਾਨੂੰ ਮਿਲੇ ਹਰਪ੍ਰੀਤ ਕੌਰ, ਮਨਪ੍ਰੀਤ ਕੌਰ, ਆ ਮੇਰੇ ਹਮਸਫਰ। ਚਲੋ ਇੱਥੇ ਅਸੀਂ ਆਪਦੀ ਪੇਟ ਪੂਜਾ ਕਰਕੇ ਫਿਰ ਅੱਗੇ ਵੱਲ ਚਾਲੇ ਪਾਉਣੇ ਆ ਜੀ। ਹਾਂਜੀ, ਸਾਨੂੰ ਲਿਆ ਕੇ ਦਿੱਤੀ ਕੋਲਡ ਡਰਿੰਕ ਤੇ ਕੁਰਕੁਰੇ ਮਨਪ੍ਰੀਤ ਕੌਰ ਨੇ। ਤੇ ਮੇਰੇ ਮੰਮੀ ਡੈਡੀ ਗਏ ਹੋਏ ਨੇ ਖੇਤ ਦੇ ਵਿੱਚ, ਤੇ ਮੈਂ ਆਪਦੇ ਸਹੁਰੇ ਆਇਆ ਹੋਇਆ, ਤੇ ਮੇਰਾ ਸਾਲਾ ਸਾਹਿਬ ਫੌਜੀ ਸਾਹਿਬ ਉਹ ਆਪਦੇ ਸਹੁਰੇ ਗਏ ਹੋਏ ਨੇ, ਉਹ ਵੀ ਆਉਣ ਵਾਲੇ ਨੇ। ਚਲੋ ਇਸ ਤੋਂ ਬਾਅਦ ਆਪਾਂ ਇੱਥੇ ਕਰਕੇ ਪੇਟ ਪੂਜਾ ਗੁਰਦੁਆਰਾ ਸਾਹਿਬ ਵੱਲ ਚਾਲੇ ਪਾਵਾਂਗੇ। ਹੁਣ ਆਪਣੇ ਵਾਸਤੇ ਲਿਆਂਦੀ ਜੀ ਦਹੀਂ ਚੌਲ, ਆਪਣੀ ਸੇਵਾ ਫੁੱਲ ਹੋ ਰਹੀ ਆ। ਹਾਂਜੀ, ਆਪਾਂ ਆਪਣੀ ਕੀਤੀ ਪੇਟ ਪੂਜਾ ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਦੇ ਵਿੱਚ। ਠੀਕ ਹੈ ਜੀ, ਬਾਏ, ਮਿਲਦੇ ਹਾਂ ਵਾਪਸ ਆਪਾਂ ਆਵਾਂਗੇ। ਸੋ ਨਾਲ ਮੇਰੇ ਜੀਵਨ ਸਾਥੀ ਸਰਬਜੀਤ ਕੌਰ, ਇਹ ਵੀ ਤਿਆਰ ਹੋਏ ਨੇ। ਆਪਾਂ ਜਾਂਦੇ ਹਾਂ, ਦਿਖਾਉਂਦੇ ਜਾਵਾਂਗੇ, ਵੀਡੀਓ ਦੇਖਦੇ ਰਹੋ। ਆਪਾਂ ਗੁਰਦੁਆਰਾ ਸਾਹਿਬ ਦੀ ਡਿਊਟੀ ਤੱਕ ਪਹੁੰਚ ਗਏ। ਸੋ ਆਪਾਂ ਜਾਣੂ ਕਰਾਉਣਾ ਆਪਾਂ ਇਹਦੇ ਇਤਿਹਾਸ ਦੇ ਬਾਰੇ। ਸੋ ਅੱਗੇ ਜਾ ਕੇ ਮਿਲਦੇ ਹਾਂ ਜੀ ਗੁਰੂ ਘਰ ਦੇ ਵਿੱਚ।
ਹਾਂਜੀ, ਆਪਾਂ ਪਿੰਡ ਸੈਦੇਵਾਲਾ ਪਹੁੰਚ ਚੁੱਕੇ ਹਾਂ। ਇੱਥੇ ਸੋਮਵਾਰੀ ਮੱਸਿਆ ਬਹੁਤ ਭਰਦੀ ਹੈ ਜੀ, ਬਹੁਤ ਜ਼ਿਆਦਾ ਇਕੱਠ ਹੁੰਦਾ ਗਾ। ਸੋ ਦੇਖੋ, ਦੁਕਾਨਾਂ ਲੱਗ ਰਹੀਆਂ ਨੇ ਇੱਥੇ। ਮੱਸਿਆ ਵਾਲੇ ਦਿਨ ਜਿਵੇਂ ਆਪਾਂ ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕਦੇ ਹਾਂ ਅੰਮ੍ਰਿਤਸਰ ਦੇ ਵਿੱਚ, ਦੋ ਤਿੰਨ ਘੰਟਿਆਂ ਤੋਂ ਵਾਰੀ ਆਉਂਦੀ ਆ, ਇੱਥੇ ਵੀ ਅੱਧਾ ਪੌਣਾ ਘੰਟਾ ਜ਼ਰੂਰ ਲੱਗ ਜਾਂਦਾ। ਸਭ ਤੋਂ ਪਹਿਲਾਂ ਆਪਾਂ ਜੋੜਾ ਘਰ ਦੇ ਵਿੱਚ ਜੋੜੇ ਜਮ੍ਹਾਂ ਕਰਵਾਏ ਜੀ। ਸੋ ਕਰਾਉਣੇ ਆ ਦਰਸ਼ਨ ਤੁਹਾਨੂੰ ਗੁਰੂ ਘਰ ਦੀ ਡਿਊਟੀ ਦਾ।
ਕਹਿੰਦੇ ਇੰਨੇ ਤਾਂ ਪੈਸੇ ਨਹੀਂ ਹੈਗੇ।
ਗੁਰਦੁਆਰਾ ਪਾਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੈ। ਸੋ ਆਪਾਂ ਗੁਰੂ ਘਰ ਦੀ ਹਦੂਦ ਅੰਦਰ ਪਹੁੰਚੇ ਹਾਂ ਜੀ। ਸਭ ਤੋਂ ਪਹਿਲਾਂ ਕੜਾਹ ਪ੍ਰਸਾਦ ਦੀ ਦੇਗ ਕਰਵਾਉਣੇ ਆ। ਕਰੋ ਜੀ ਦਰਸ਼ਨ ਗੁਰੂ ਘਰ ਦੇ। ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਬਣ ਰਹੀ ਹੈ ਜੀ। ਆਹ ਨਕਸ਼ਾ ਪਿਆ ਜੀ, ਦੇਖੋ ਸੇਵਾ ਚੱਲ ਰਹੀ ਆ। ਸਰੋਵਰ ਸਾਹਿਬ, ਰਾਮਦਾਸ ਸਰੋਵਰ ਨਹਾਤੇ, ਸਭ ਉਤਰੇ ਪਾਪ ਕਮਾਤੇ। ਸੋ ਗੁਰੂ ਘਰ ਦੇ ਅੰਦਰ ਸਰੋਵਰ ਬਣਿਆ ਹੋਇਆ, ਜਿੱਥੇ ਸੰਗਤਾਂ ਇਸ਼ਨਾਨ ਕਰਦੀਆਂ ਨੇ। ਗੁਰਦੁਆਰਾ ਸਾਹਿਬ ਦੀ ਇਮਾਰਤ ਨਵੀਂ ਬਣਨ ਕਰਕੇ ਓਨਾ ਟਾਈਮ ਦਰਬਾਰ ਸਾਹਿਬ ਹੀ ਸਾਈਡ ਬਣਾਇਆ ਹੋਇਆ ਜੀ।
ਇਸ ਸਥਾਨ ਤੇ ਗੁਰੂ ਅਮਰਦਾਸ ਮਹਾਰਾਜ ਸਾਹਿਬ ਜੀ ਦਾ ਜੋੜਾ ਸਾਹਿਬ। ਆਪਾਂ ਮੱਥਾ ਟੇਕ ਕੇ ਆਏ ਦਰਬਾਰ ਸਾਹਿਬ ਦੇ ਵਿੱਚ, ਕੜਾਹ ਪ੍ਰਸਾਦ ਦੀ ਦੇਗ ਲੈਤੀ। ਦੱਸਦੇ ਹਾਂ ਜੀ ਇਸ ਅਸਥਾਨ ਦਾ ਇਤਿਹਾਸ। ਸੋ ਇੱਥੇ ਜ਼ਿਆਦਾਤਰ ਦਿਮਾਗੀ ਹਾਲਤ ਜਿਹਦੀ ਸਹੀ ਨਹੀਂ ਹੁੰਦੀ ਜਾਂ ਹਲਕੇ ਕੁੱਤੇ ਦਾ ਵੱਢਿਆ ਹੋਇਆ, ਸੋ ਮਾਨਸਿਕ ਰੋਗੀ ਦੂਰੋਂ ਦੂਰੋਂ ਇੱਥੋਂ ਆ ਕੇ ਆਪਣੇ ਮਸਤਕ ਦੇ ਨਾਲ ਜੋੜਾ ਲਵਾਉਂਦੇ ਨੇ ਤੇ ਉਹਨਾਂ ਦੇ ਰੋਗ ਦੂਰ ਹੁੰਦੇ ਹਨ। ਸੰਗਤਾਂ ਦੀਆਂ ਆਸਾਂ ਸੁੱਖਾਂ ਪੂਰੀਆਂ ਹੁੰਦੀਆਂ ਨੇ ਜੀ। ਗੁਰਦੁਆਰਾ ਸਾਹਿਬ ਦਾ ਲੰਗਰ ਹਾਲ ਦੀ ਇਮਾਰਤ ਜੀ। ਇੱਧਰਲੀ ਸਾਈਡ ਸੰਗਤ ਲੰਗਰ ਬਣਾਉਂਦੀ ਆ, ਇੱਧਰਲੀ ਸਾਈਡ ਲੰਗਰ ਛਕਦੀ ਆ ਜੀ। ਸੋ ਗੁਰੂ ਕਾ ਲੰਗਰ ਚੌਵੀ ਘੰਟੇ ਇੱਥੇ ਚੱਲਦੀ ਰਹਿੰਦਾ ਜੀ। ਸੰਗਤਾਂ ਸੇਵਾ ਕਰ ਰਹੀਆਂ ਨੇ, ਲੰਗਰ ਬਣਾ ਰਹੇ ਨੇ, ਪਕਾ ਰਹੇ ਨੇ, ਛਕ ਰਹੇ ਨੇ ਤੇ ਛਕਾ ਰਹੇ ਨੇ। ਉਧਰ ਮਾਈਆਂ ਭਾਈ ਭਾਂਡਿਆਂ ਦੀ ਸੇਵਾ ਕਰ ਰਹੇ ਨੇ ਜੀ। ਹਾਂਜੀ, ਆਪਾਂ ਦਰਬਾਰ ਸਾਹਿਬ ਤੋਂ ਮੱਥਾ ਟੇਕ ਕੇ ਆ ਗਏ ਸੀ। ਸੋ ਹੁਣ ਆਪਾਂ ਦੱਸਦੇ ਹਾਂ ਇਹਦੇ ਇਤਿਹਾਸ ਬਾਰੇ। ਸੋ ਬਾਹਲੇ ਸੰਗਤ ਨੂੰ ਭੁਲੇਖਾ ਗਾ ਕਿ ਇੱਥੇ ਗੁਰੂ ਅਮਰਦਾਸ ਮਹਾਰਾਜ ਜੀ ਆਏ ਹੋਏ ਨੇ। ਗੁਰੂ ਅਮਰਦਾਸ ਮਹਾਰਾਜ ਨਹੀਂ ਆਏ। ਸੋ ਇਹ ਉਹਨਾਂ ਵੇਲਿਆਂ ਦੀ ਗੱਲ ਆ ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ 'ਤੇ ਬਿਰਾਜਮਾਨ ਸੀਗੇ, ਗੋਬਿੰਦਵਾਲ ਸਾਹਿਬ ਉੱਥੇ ਸੇਵਾ ਕਰ ਰਹੇ ਸੀਗੇ, ਉੱਥੇ ਸੰਗਤਾਂ ਦੇ ਲਈ ਰਹਿਣ ਬਸੇਰੇ ਬਣਾ ਰਹੇ ਸੀ। ਸੋ ਉਦੋਂ ਦਿਆਰ ਦੀ ਲੱਕੜੀ ਦੀ ਬਹੁਤ ਘਾਟ ਸੀ। ਸੋ ਬਾਬਾ ਜੀ ਨੇ ਆਪਣੇ ਭਤੀਜੇ ਬਾਬਾ ਸਾਬਰ ਮੱਲ ਤੇ ਬਾਬਾ ਸੱਚਨ ਸੱਚ ਜੀ ਨੂੰ ਸੇਵਾ ਲਈ ਭੇਜਿਆ ਕਿ ਲੱਕੜਾਂ ਲੈ ਕੇ ਆਓ, ਸੋ ਸੰਗਤ ਦੇ ਲਈ ਰਹਿਣ ਬਸੇਰਾ ਬਣਾਉਣਾ। ਬਾਬਾ ਸਾਬਰ ਮੱਲ ਤੇ ਬਾਬਾ ਸੱਚਨ ਸੱਚ ਲੱਕੜਾਂ ਦੀ ਭਾਲ ਲਈ ਹਰੀਪੁਰ ਦੇ ਵਿੱਚ ਪਹੁੰਚੇ। ਉੱਥੋਂ ਦੇ ਰਾਜੇ ਹਰੀਸੈਨ ਨੇ ਇਕਾਰਸੀ ਦਾ ਵਰਤ ਰੱਖਿਆ ਹੋਇਆ ਸੀਗਾ। ਸੋ ਉਹਨੇ ਐਲਾਨ ਕੀਤਾ ਹੋਇਆ ਸੀ ਕਿ ਕੋਈ ਵੀ ਘਰ, ਕੋਈ ਵੀ ਵਿਅਕਤੀ ਅੱਗ ਨਹੀਂ ਬਾਲੇਗਾ। ਸੋ ਬਾਬਾ ਸੱਚਨ ਸੱਚ ਤੇ ਬਾਬਾ ਸਾਬਰ ਮੱਲ ਨੇ ਉੱਥੇ ਸੰਗਤਾਂ ਨਾਲ ਰਹਿਣ ਬਸੇਰਾ ਕੀਤਾ, ਪ੍ਰਸਾਦਾ ਤਿਆਰ ਕਰਵਾਇਆ। ਅੱਗ ਬਾਲੀ, ਸਿਪਾਹੀਆਂ ਨੂੰ ਪਤਾ ਚੱਲਿਆ, ਸਿੱਖ ਸੰਗਤਾਂ ਸਮੇਤ ਗ੍ਰਿਫਤਾਰ ਕਰ ਲਿਆ, ਹਵਾਲਾਤ ਦੇ ਵਿੱਚ ਕੀਤਾ ਗਿਆ। ਸੋ ਗੁਰੂ ਮਹਾਰਾਜ ਜੀ ਦਾ ਐਸਾ ਕੌਤਕ ਵਰਤਿਆ ਕਿ ਰਾਜਾ ਹਰੀਸੈਨ, ਉਸਦਾ ਪੁੱਤਰ ਜੋ ਇਤਿਹਾਸ ਦੇ ਵਿੱਚ ਰੁਦਨ ਸੈਨ ਦੱਸਿਆ ਗਿਆ, ਅਜਿਹਾ ਦਰਦ ਉੱਠਿਆ ਉਹਦੇ ਕਿ ਉਸਦੀ ਮੌਤ ਹੋ ਗਈ। ਜਦੋਂ ਪਤਾ ਲੱਗਿਆ ਕਿ ਰਾਜਾ ਹਰੀਸੈਨ, ਉਸਦੇ ਪੁੱਤਰ ਰੁਦਰ ਸੈਨ ਦੀ ਮੌਤ ਹੋ ਗਈ, ਰੋਣਾ ਕੁਰਲਾਉਣਾ ਸ਼ੁਰੂ ਕੀਤਾ।
ਸਿੱਖ ਸੰਗਤਾਂ ਬਾਬਾ ਸਾਬਰ ਮੱਲ, ਬਾਬਾ ਸੱਚਨ ਸੱਚ ਨੇ ਪੁੱਛਿਆ ਕਿ ਰੋਣਾ ਕੁਰਲਾਉਣਾ ਕਿਉਂ ਹੋ ਰਿਹਾ, ਤਾਂ ਉਹਨਾਂ ਨੇ ਕਿਹਾ ਕਿ ਹਰੀਪੁਰ ਦੇ ਰਾਜਾ ਹਰੀਸੈਨ ਦੇ ਪੁੱਤਰ ਰੁਦਰਸੈਨ ਦੀ ਮੌਤ ਹੋ ਚੁੱਕੀ ਹੈ। ਬਾਬਾ ਸਾਬਰ ਮੱਲ ਜੀ ਨੇ ਕਿਹਾ ਕਿ ਉਹਨਾਂ ਦਾ ਪੁੱਤਰ ਦੁਬਾਰਾ ਮੁੜ ਸਰਜੀਤ ਹੋ ਸਕਦਾ ਜੇਕਰ ਉਹ ਸਿੱਖ ਸੰਗਤਾਂ ਨੂੰ ਰਿਹਾ ਕਰਨ। ਇਹ ਗੱਲ ਰਾਜਾ ਹਰੀਸੈਨ ਕੋਲ ਪਹੁੰਚੀ। ਰਾਜਾ ਹਰੀਸੈਨ ਜੀ ਨੇ ਬਾਬਾ ਸਾਬਰ ਮੱਲ ਤੇ ਬਾਬਾ ਸੱਚਨ ਸੱਚ ਜੀ ਨੂੰ ਰਿਹਾ ਕੀਤਾ, ਸਿੱਖ ਸੰਗਤ ਨੂੰ ਰਿਹਾ ਕੀਤਾ। ਜਦੋਂ ਦਰਬਾਰ ਦੇ ਵਿੱਚ ਗਏ, ਬਾਬਾ ਸਾਬਰ ਮੱਲ ਜੀ ਨੇ ਕਿਹਾ ਕਿ ਪਹਿਲਾਂ ਤਾਂ ਆਪਣੇ ਸਿਪਾਹੀਆਂ ਰਾਣੀਆਂ ਨੂੰ ਕਹੋ ਕਿ ਰੋਣਾ ਕੁਰਲਾਉਣਾ ਬੰਦ ਕਰਨ, ਸਤਿਨਾਮ ਵਾਹਿਗੁਰੂ ਦਾ ਜਾਪ ਕਰਨ। ਸੋ ਉਹਨਾਂ ਨੇ ਰਾਜਾ ਹਰੀਸੈਨ ਤੋਂ ਸਵੱਛ ਜਲ ਮੰਗਾਇਆ, ਹੁਕਮ ਲਾਇਆ ਕਿ ਸਵੱਛ ਜਲ ਲੈ ਕੇ ਆਓ। ਸਵੱਛ ਜਲ ਲਿਆਂਦਾ ਗਿਆ। ਸੋ ਬਾਬਾ ਸਾਬਰ ਮੱਲ ਜੀ ਨੇ ਜੋ ਗੁਰੂ ਅਮਰਦਾਸ ਮਹਾਰਾਜ ਜੀ ਦਾ ਰੁਮਾਲ ਸੀ, ਉਸ ਜਲ ਦੇ ਵਿੱਚ ਡੁਬੋ ਕੇ ਰਾਜਾ ਹਰੀਸੈਨ ਦੇ ਪੁੱਤਰ ਰੁਦਰਸੈਨ ਦੇ ਮੂੰਹ ਵਿੱਚ ਪਾਇਆ ਤੇ ਉਹ ਬੱਚਾ ਮੁੜ ਸਰਜੀਤ ਹੋਇਆ। ਇਹ ਕੌਤਕ ਦੇਖ ਕੇ ਰਾਜਾ ਖੁਦ ਹੈਰਾਨ ਹੋਇਆ। ਸੋ ਉਹਨਾਂ ਨੇ ਪੁੱਛਣਾ ਕੀਤਾ ਕਿ ਤੁਸੀਂ ਕੌਣ ਹੋ, ਕਿੱਥੋਂ ਆਏ ਹੋ ਤੇ ਕਿਸ ਲਈ ਆਏ ਹੋ? ਸੋ ਉਹਨਾਂ ਨੇ ਦੱਸਿਆ ਕਿ ਅਸੀਂ ਗੁਰੂ ਅਮਰਦਾਸ ਮਹਾਰਾਜ ਜੀ ਦੇ ਸੇਵਕ ਹਾਂ, ਸੋ ਲੱਕੜੀ ਦੀ ਭਾਲ ਦੇ ਵਿੱਚ ਇੱਧਰ ਆਏ ਹਾਂ। ਸੋ ਇਸ ਕੌਤਕ ਤੋਂ ਪ੍ਰਸੰਨ ਹੋ ਕੇ ਰਾਜਾ ਹਰੀਸੈਨ ਨੇ ਲੱਕੜਾਂ ਦੀਆਂ ਗੱਠਾਂ ਬਿਆਸਾ ਦਰਾ ਦਰਿਆ ਰਾਹੀਂ ਗੋਬਿੰਦਵਾਲ ਸਾਹਿਬ ਵੱਲ ਭੇਜੀਆਂ। ਸੋ ਦੂਸਰੇ ਪਾਸੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਲੱਕੜਾਂ ਦੀਆਂ ਗੱਠਾਂ ਕਢਵਾ ਕੇ ਸਿੱਖ ਸੰਗਤਾਂ ਦੇ ਲਈ ਰੈਣ ਬਸੇਰੇ ਬਣਵਾਏ। ਰਾਜਾ ਹਰੀਸੈਨ ਜੀ ਨੇ ਵੀ ਕਿਹਾ ਕਿ ਉਹ ਵੀ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ। ਸੋ ਬਾਬਾ ਸਾਬਰ ਮੱਲ ਜੀ ਨੇ ਉਹਨਾਂ ਦੀ ਬੇਨਤੀ ਗੁਰੂ ਅਮਰਦਾਸ ਮਹਾਰਾਜ ਜੀ ਅੱਗੇ ਲੈ ਕੇ ਗਏ। ਸੋ ਗੁਰੂ ਅਮਰਦਾਸ ਮਹਾਰਾਜ ਨੇ ਕਿਹਾ ਕਿ ਭਾਈ ਰਾਜੇ ਨੂੰ ਸਮਝਾ ਦਿੱਤਾ ਜਾਵੇ ਕਿ ਸ਼ਾਹੀ ਠਾਠ ਬਾਠ ਦੇ ਨਾਲ ਨਾ ਆਉਣ, ਕੋਈ ਵੀ ਰਾਣੀ ਆਵੇ ਤਾਂ ਗੁਰੂ ਘਰ ਆ ਕੇ ਅੰਦਰ ਘੁੰਡ ਨਾ ਕੱਢੇ, ਗੁਰੂ ਘਰ ਦੀ ਮਰਜ਼ਾਦਾ ਸਮਝਾ ਦਿੱਤੀ ਜਾਵੇ। ਸੋ ਜਦੋਂ ਰਾਜਾ ਹਰੀਸੈਨ ਆਪਣੇ ਸਿਪਾਹੀਆਂ ਸਮੇਤ, ਆਪਣੀ ਰਾਣੀਆਂ ਸਮੇਤ ਗੁਰੂ ਅਮਰਦਾਸ ਮਹਾਰਾਜ ਜੀ ਕੋਲ ਗਏ ਤਾਂ ਛੇ ਰਾਣੀਆਂ ਨੇ ਮੱਥਾ ਟੇਕਿਆ, ਸੱਤਵੀਂ ਨੇ ਸ਼ਰਮਸਾਰ ਹੁੰਦੇ ਘੁੰਡ ਕੱਢ ਲਿਆ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ ਕਿ ਬਾਬਾ ਜੀ, ਇਹਨਾਂ ਨੂੰ ਗੁਰੂ ਘਰ ਦੀ ਮਰਜ਼ਾਦਾ ਦੱਸੀ ਨਹੀਂ ਸੀ, ਸੋ ਇਹ ਝੱਲੀ ਹੋ ਗਈ। ਸੋ ਇੰਨਾ ਹੀ ਕਹਿਣ ਦੀ ਗੱਲ ਸੀ ਕਿ ਰਾਜਾ ਹਰੀਸੈਨ ਦੀ ਸੱਤਵੀਂ ਰਾਣੀ ਪਾਗਲ ਹੋ ਕੇ ਜੰਗਲਾਂ ਵੱਲ ਦੌੜ ਗਈ। ਪਾਗਲ ਹੋਈ ਰਾਣੀ ਸਿੱਖ ਸੰਗਤ ਦਾ ਜੋ ਰਸਤੇ ਦੇ ਵਿੱਚ ਜੰਗਲ ਦੇ ਵਿੱਚ ਕੋਈ ਵੀ ਵਿਅਕਤੀ ਜਾਂਦਾ, ਜਾਨੀ ਮਾਲੀ ਨੁਕਸਾਨ ਕਰਨ ਲੱਗੀ। ਸੋ ਇਹ ਗੱਲ ਬਾਬਾ ਸੱਚਨ ਸੱਚ ਜੀ ਨੇ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਨੂੰ ਦੱਸੀ ਕਿ ਉਹ ਰਾਣੀ ਰਸਤੇ ਵਿੱਚ ਵਿਅਕਤੀਆਂ ਨੂੰ ਤੰਗ ਕਰਦੀ ਆ, ਜੋ ਸੰਗਤ ਲੱਕੜਾਂ ਲੈ ਕੇ ਆਉਂਦੀ ਆ ਉਹਨਾਂ ਦਾ ਵੀ ਜਾਨੀ ਮਾਲੀ ਨੁਕਸਾਨ ਕਰਦੀ ਆ। ਸੋ ਗੁਰੂ ਮਹਾਰਾਜ ਅਮਰਦਾਸ ਮਹਾਰਾਜ ਜੀ ਨੇ ਕਿਹਾ, ਉਹਨਾਂ ਨੇ ਆਪਣਾ ਜੋੜਾ ਦਿੱਤਾ, ਉਹਨਾਂ ਨੇ ਕਿਹਾ ਕਿ ਉਸ ਪਾਗਲ ਹੋਈ ਰਾਣੀ ਦੇ ਮਸਤਕ 'ਤੇ ਲਾ ਦੇਣਾ, ਉਹ ਨੌ ਵਰਨ ਨੌ ਹੋ ਜਾਏਗੀ। ਬਾਬਾ ਸੱਚਨ ਸੱਚ ਜੀ ਨੇ ਇਸੇ ਤਰ੍ਹਾਂ ਹੀ ਕੀਤਾ।
ਉਹਨਾਂ ਦਾ ਜੋੜਾ ਲੈ ਕੇ
ਅੱਡੇ ਤੇ ਪੁੱਛ ਜਾ ਕੇ।
ਰਾਣੀ ਦੇ ਮਸਤਕ ਤੇ ਲਾਇਆ, ਉਹ ਨੌ ਬਰ ਨੌ ਹੋ ਗਈ, ਸੁੱਧ ਬੁੱਧ ਆ ਗਈ। ਜਦੋਂ ਉਹਨਾਂ ਨੂੰ ਸੁੱਧ ਬੁੱਧ ਆਈ ਤਾਂ ਉਹ ਨਾਲ ਬਾਬਾ ਸੱਚਨ ਸੱਚ ਜੀ ਦੇ ਲੱਕੜਾਂ ਲੈ ਕੇ ਦਰਬਾਰ ਸਾਹਿਬ ਵੱਲ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਕੋਲ ਆਏ। ਤਾਂ ਗੁਰੂ ਅਮਰਦਾਸ ਮਹਾਰਾਜ ਪਾਤਸ਼ਾਹ ਜੀ ਦੇ ਮੂੰਹ ਮੁਖੋਂ ਨਿਕਲਿਆ ਕਿ ਬਹੁਤ ਸੋਹਣੀ ਜੋੜੀ ਹੈ। ਬਾਬਾ ਸੱਚਨ ਸੱਚ ਜੀ ਨੇ ਕਿਹਾ ਕਿ ਮੈਂ ਤਾਂ ਪਹਿਲਾਂ ਹੀ ਵਿਆਹਿਆ ਹੋਇਆ ਜੀ। ਤਾਂ ਗੁਰੂ ਅਮਰਦਾਸ ਮਹਾਰਾਜ ਜੀ ਨੇ ਕਿਹਾ ਕਿ ਹੁਕਮ ਮੰਨੀਏ ਹੋਵੇ ਪ੍ਰਵਾਨ, ਇਹ ਹੁਕਮ ਆ ਜੀ, ਇਹ ਹੁਣ ਤੁਹਾਨੂੰ ਪ੍ਰਵਾਨ ਕਰਨਾ ਪਵੇਗਾ। ਤੇ ਨਾਲ ਹੀ ਬਾਬਾ ਸੱਚਨ ਸੱਚ ਜੀ ਨੂੰ ਆਪਣੇ ਜੋੜੇ ਦਿੱਤੇ। ਸੋ ਉਹਨਾਂ ਨੇ ਕਿਹਾ ਕਿ ਉਹ ਸਿੱਖ ਸੰਗਤਾਂ ਨੂੰ ਨੌ ਬਰ ਨੌ ਕਰਨ, ਸੋ ਸੇਵਾ ਕਰਨ ਜਾ ਕੇ। ਬਾਈ ਮੰਜੀਆਂ ਸਥਾਪਿਤ ਕੀਤੀਆਂ ਗਈਆਂ ਸੀ। ਸੋ ਉਹਨਾਂ ਦੇ ਵਿੱਚ ਇੱਕ ਮੰਜੀ, ਇਹ ਗੁਰਦੁਆਰਾ ਸਾਹਿਬ ਆਪਾਂ ਖੜ੍ਹੇ ਹਾਂ, ਪਾਹਿਨ ਸਾਹਿਬ ਸੱਚੀ ਮੰਜੀ ਸੈਦੇਵਾਲਾ ਪਿੰਡ ਦੇ ਵਿੱਚ। ਸੋ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਬਾਅਦ ਉਹਨਾਂ ਦੀ ਅੰਸ਼ ਵੰਸ਼ ਬਾਬਾ ਸੱਚਨ ਸੱਚ ਜੀ ਦੀ ਉਹ ਜੋੜਾ ਇੱਥੇ ਲੈ ਕੇ ਆਏ। ਸੋ ਉਹਨਾਂ ਦੇ ਅੰਸ਼ ਵੰਸ਼ ਨੂੰ ਜ਼ਮੀਨਾਂ ਅਲੋਟ ਹੋਈਆਂ। ਸੋ ਦੂਰੋਂ ਦੂਰੋਂ ਦਿੱਲੀ ਤੱਕ ਤੋਂ ਸੰਗਤ ਚੱਲ ਕੇ ਇੱਥੇ ਆਉਂਦੀ ਆ। ਸੋ ਕੁੱਤੇ ਦਾ ਵੱਢਿਆ ਹੋਇਆ ਜਾਂ ਹਲਕਾ ਹਲਕੇ ਕੁੱਤੇ ਦਾ ਵੱਢਿਆ, ਮਾਨਸਿਕ ਰੋਗੀ, ਦਿਮਾਗੀ ਪਰੇਸ਼ਾਨ, ਬਹੁਤ ਦੂਰੋਂ ਦੂਰੋਂ ਇੱਥੇ ਲੋਕ ਆਉਂਦੇ ਨੇ, ਮੱਥਾ ਟੇਕਦੇ ਨੇ, ਆਪਣੇ ਮਸਤਕ 'ਤੇ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋੜਾ ਲਵਾ ਕੇ ਲੈ ਕੇ ਜਾਂਦੇ ਨੇ। ਸੋ ਸੰਗਤਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਨੇ, ਆਸਾਂ ਪੂਰੀਆਂ ਹੁੰਦੀਆਂ ਨੇ। ਮੱਸਿਆ ਨੂੰ ਇੰਨਾ ਇਕੱਠ ਹੁੰਦਾ, ਸੋ ਘੰਟਾ ਸਵਾ ਘੰਟਾ ਮੱਥਾ ਟੇਕਣ 'ਤੇ ਲੱਗ ਜਾਂਦਾ। ਦਰਬਾਰ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਆ। ਸੋ ਆਪਾਂ ਹੁਣ ਇੱਥੇ ਬਾਹਰ ਬੈਠੇ ਹਾਂ ਜੀ। ਸੋ ਦਿਖਾ ਦਿੰਦੇ ਹਾਂ ਆਪਾਂ, ਇਸ ਤੋਂ ਬਾਅਦ ਘਰ ਵੱਲ ਚਾਲੇ ਪਾਵਾਂਗੇ ਜੀ। ਸੋ ਬਹੁਤ ਹੀ ਮਨ ਨੂੰ ਸ਼ਾਂਤੀ ਮਿਲੀ ਇੱਥੇ ਮੱਥਾ ਟੇਕਿਆ। ਸੋ ਇੱਥੇ ਆਏ, ਇਹ ਸਪੈਸ਼ਲ ਦਿਨ ਅਸੀਂ ਆਏ ਕਿਉਂਕਿ ਜੇ ਅਸੀਂ ਇਕੱਠ ਦੇ ਵਿੱਚ ਆਉਂਦੇ ਤਾਂ ਜਿਹੜੀ ਅੱਜ ਅਸੀਂ ਵੀਡੀਓ ਬਣਾ ਸਕੀਏ ਉਹ ਨਾ ਨਹੀਂ ਬਣਾ ਸਕਦੇ ਸੀ। ਸੋ ਦੇਖਦੇ ਰਹੋ। ਸੋ ਆਪਾਂ ਅੱਗੇ ਚਾਲੇ ਪਾਉਣੇ ਆ ਜੀ। ਆਪਾਂ ਦੁਬਾਰੇ ਕਲਾਣੇ ਆ ਗਏ ਹਾਂ ਜੀ, ਆਪਣੇ ਘਰੇ ਦੁਬਾਰੇ ਪਹੁੰਚੇ ਕਿਉਂਕਿ ਮੇਰੇ ਜੀਵਨ ਸਾਥੀ ਸਰਬਜੀਤ ਕੌਰ, ਉਹਨਾਂ ਦੇ ਬ੍ਰਦਰ ਫੌਜੀ ਸਾਹਿਬ ਛੁੱਟੀ ਲੈ ਕੇ ਆਏ ਹੋਏ ਹਨ ਨੌ ਤਰੀਕ ਤੱਕ। ਸੋ ਇਹ ਵੀ ਇੱਥੇ ਰਹਿਣ ਆਏ ਹਨ। ਇਹਨਾਂ ਨੂੰ ਆਪਾਂ ਇੱਥੇ ਛੱਡ ਕੇ ਹੀ ਜਾਵਾਂਗੇ ਦੁਬਾਰੇ ਮਾਨਸਾ। ਆ ਆ ਗਏ ਸਾਡੇ ਫੌਜੀ ਸਾਹਿਬ,
ਲੱਡੂ ਆ ਗਿਆ ਨੀ।
ਆ ਗਈ ਸਾਡੀ ਮਨਸੀਰਤ ਕੌਰ, ਆ ਭੈਣ ਸੁਖਦੀਪ ਕੌਰ।
ਕਿਵੇਂ?
ਸਾਨੂੰ ਉਡੀਕ ਉਡੀਕ ਕੇ ਜਾਣ ਲੱਗੇ ਸੀ ਅਸੀਂ, ਆ ਜਾਓ।
ਇਹ ਗੱਪ ਬਹੁਤ ਮਾਰੇ ਨੇ।
ਆ ਦੇਖੋ ਜੀ ਸਾਡੀ ਫੈਮਿਲੀ। ਮੈਂ ਆਪਦੇ ਸਹੁਰੇ ਆਇਆ ਹੋਇਆ, ਇਹ ਆਪਦੇ ਸਹੁਰੇ ਤੋਂ ਆਇਆ, ਇਸ ਕਰਕੇ ਅਸੀਂ ਸਾਡਾ ਵਲੌਗ ਮਾੜਾ ਜਿਹਾ ਲੰਬਾ ਹੋ ਗਿਆ। ਆ ਸਾਡੀ ਕੁੜੀ ਮਨਸੀਰਤ ਕੌਰ। ਹੁਣ ਅਸੀਂ ਇੱਥੇ ਹੀ ਵਲੌਗ ਦੀ ਸਮਾਪਤੀ ਕਰ ਰਹੇ ਹਾਂ, ਕਿਉਂਕਿ ਮੇਰੇ ਵੱਲੋਂ ਜਵਾਰਕੇ ਪਿੰਡ ਦੇ ਵਿੱਚ ਗੱਤਕਾ ਕੈਂਪ ਲਗਾਇਆ ਗਿਆ। ਸੋ ਹੁਣ ਚਾਰ ਪੈਂਤੀ ਹੋ ਗਏ, ਸਾਢੇ ਪੰਜ ਵਜੇ ਉੱਥੇ ਪਹੁੰਚਣਾ। ਸੋ ਫੌਜੀ ਸਾਹਿਬ ਵੱਲੋਂ ਵੀ ਪਿੰਡ ਕੁਲਾਣੇ ਦੇ ਵਿੱਚ ਜਿੰਨਾ ਚਿਰ ਛੁੱਟੀਆਂ ਨੇ ਕੈਂਪ ਲਗਾਇਆ ਗਿਆ, ਛੇ ਵਜੇ ਤੋਂ ਲੈ ਕੇ ਸੱਤ, ਸਾਢੇ ਸੱਤ ਵਜੇ ਤੱਕ ਇਹ ਪ੍ਰੈਕਟਿਸ ਕਰਦੇ ਨੇ। ਸੋ ਮਿਲਾਂਗੇ ਆਪਾਂ ਤੁਹਾਨੂੰ ਨਵੇਂ ਇਤਿਹਾਸੀ ਥਾਂ ਤੇ, ਇਤਿਹਾਸਿਕ ਗੁਰਦੁਆਰੇ। ਸੋ ਆਪਣਾ ਬਲੌਗ ਦੇਖਦੇ ਰਹੋ ਜੀ। ਰੱਬ ਰਾਖਾ।